ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਚੀਮੇ, ਠੀਕ ਹੈ ਜੀ, ਬਖਤਗੜ੍ਹ ਦੇ ਨਾਲ ਹੀ ਆ ਪਿੰਡ ਚੀਮਾ। ਤੇ ਬਾਈ ਕੋਲ ਝੋਟੀ ਆ, ਸੁਨੱਖੀ ਆ ਪੂਰੀ, ਫੇਸਬੁੱਕ ਕੁਆਲਿਟੀ ਦੇਖ ਸਕਦੇ ਹੋ, ਕੁੰਡੀ ਸਿੰਗਾਂ ਦੀ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਬਾਈ ਤੋਂ ਡਿਟੇਲ ਵੀ ਕਿੰਨਾ ਕੁ ਟਾਈਮ ਰਹਿੰਦਾ, ਠੀਕ ਹੈ ਜੀ। ਬਾਕੀ ਆ ਤੁਹਾਡੇ ਸਾਹਮਣੇ ਦੁੱਧ ਦੁੱਧ ਲਾਇਆ ਵਾ, ਕਰਦੇ ਜੀ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਰਣਜੀਤ ਆ ਮੇਰਾ ਨਾਮ ਬਾਈ।
ਪਿੰਡ ਜੀ?
ਚੀਮਾ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਬਾਈ, ਆਹ ਡਿਟੇਲ ਦੱਸੋ ਜੀ ਆਪਣੀ ਇਹਦੀ ਮੱਝ ਦੀ, ਝੋਟੀ ਦੀ।
ਇਹ ਝੋਟੀ ਬਾਈ ਦੋ ਦੰਦ ਆ ਗਈ ਮੂੰਹੋਂ।
ਠੀਕ ਹੈ ਜੀ, ਦਿਖਾ ਦਿਓ ਮਾੜਾ ਜਿਹਾ।
ਹਾਂ।
ਦੇਖ ਸਕਦੇ ਹੋ ਭਰਾ, ਦੋ ਦੰਦ ਆ ਝੋਟੀ। ਠੀਕ ਹੈ ਜੀ। ਹਾਂਜੀ ਬਾਈ, ਇਹ ਦੱਸੋ ਜੀ ਕਿੰਨਾ ਕੁ ਟਾਈਮ ਹੈ?
ਇਹਦੀ ਮਾਂ ਦਾ ਰਿਕਾਰਡ 15-16 ਲੀਟਰ ਦਾ ਦੁੱਧ ਦਾ ਰਿਕਾਰਡ ਸੀਗਾ ਜੀ।
ਅੱਛਾ ਜੀ।
ਹਾਂ ਹਾਂ ਹਾਂ।
ਠੀਕ ਹੈ ਜੀ, ਮੋਹਰਾ ਨਸਲ ਪਿਆ।
ਮੋਹਰਾ ਨਸਲ ਆ, ਪਿਓਰ ਮੋਹਰਾ ਨਸਲ ਝੋਟੀ।
ਠੀਕ ਹੈ।
ਹਾਂ।
ਸਿੰਗ ਸੁੰਗ ਵੀ ਕੁੰਡੇ ਜੀ?
ਸਿੰਗ ਜਮਾ ਕੁੰਡੇ ਆ।
ਠੀਕ ਹੈ ਜੀ।
ਹੂੰ।
ਤੇ ਕਿੰਨਾ ਕੁ ਟਾਈਮ ਰਹਿ ਗਿਆ ਬਾਈ ਇਹਦਾ?
ਇਹਦੇ ਮੰਨ ਕੇ ਚੱਲ 5-6 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
5-6 ਤਰੀਕ।
ਵੱਧ ਵੀ ਲੈ ਸਕਦੇ 2-4 ਦਿਨ।
ਠੀਕ ਹੈ ਜੀ।
ਹਾਂ ਹਾਂ।
ਬਾਈ ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਵੀ ਰੇਟ ਦੱਸੋ ਜੀ ਇਹਦਾ।
ਰੇਟ ਆਪਾਂ ਫੋਨ ਤੇ ਕਰਾਂਗੇ ਵੀਰੇ।
ਠੀਕ ਹੈ ਜੀ। ਹਾਂਜੀ, ਖੋਲ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ
ਪਰੇ ਹੋ ਜੀ ਮਾੜਾ ਜਿਹਾ। ਆ ਜਾ ਬਾਈ।
ਦੇਖ ਸਕਦੇ ਹੋ ਭਰਾ, ਤੋਰਾ ਤਾਰਾ, ਬਾਕੀ ਫੇਸ ਕੁਆਲਿਟੀ। ਠੀਕ ਹੈ ਜੀ। ਨਗੀਨਾ ਹੀ ਹੈ ਜੀ ਝੋਟੀ ਕਿਸਮ ਦਾ। ਮੋੜ ਲਾ ਭਰਾ, ਮੋੜ ਲਾ।
ਆ ਲੇਵੇ ਦੀ ਸਮਾਰ ਕੇ ਬਣਾ।
ਹਾਂਜੀ ਹਾਂਜੀ, ਲੈ ਬਾਈ। ਠੀਕ ਹੈ ਜੀ। ਚੱਲ ਬਸ, ਬੰਦ ਜੀ, ਬੰਦ ਹੋ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ। ਬਾਕੀ ਲੇਵਾ ਲੂਵਾ ਤੁਹਾਡੇ ਸਾਹਮਣੇ ਜੀ, ਬਾਕੀ ਹਲੇ 10 ਕੁ ਦਿਨ ਪਏ ਆ। ਠੀਕ ਹੈ ਜੀ। ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਝੋਟੀਆਂ ਸੋਹਣੀਆਂ ਸੁਨੱਖੀਆਂ ਦਿਖਾਇਆ ਕਰੀਏ ਜੀ। ਆਪਣਾ ਨੰਬਰ ਹੈ 7528000355। ਜੇ ਕਿਸੇ ਨੇ ਬਾਈ ਨੇ ਐਡ ਕਰਾਉਣਾ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.